ਰੋਜ਼ਾਨਾ ਟਰੱਕ। ਥਾਵਾਂ ਦੇ ਵਿੱਚ ਜਿਹੜੀ ਸੇਵਾ ਕਰਨ ਵਾਸਤੇ ਟਰਾਲੀਆਂ ਪਹੁੰਚਦੀਆਂ। ਹੜ੍ਹ ਪੀੜਤਾਂ ਵਾਸਤੇ ਜਿਹੜੇ ਚਾਹ ਦੇ ਲੰਗਰ ਤੇ ਕਿਸਾਨਾਂ ਦੇ ਚੈਨਲ ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਤਲਵੰਡੀ ਰਾਏ ਦਾਦੂ ਪਹੁੰਚੇ ਹੋਏ ਹਾਂ। ਜਿਹੜੇ ਕਿ ਇੱਥੇ ਦੇ ਪਿੰਡ ਦੇ ਵਸਨੀਕ ਹੈਗੇ, ਉਹਨਾਂ ਵੱਲੋਂ ਵੀ ਲੰਗਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਰਸਤੇ ਦੇ ਵਿੱਚ, ਤੇ ਗੱਲਬਾਤ ਵੀ ਕਰਦੇ ਹਾਂ ਤੇ ਹੋਰ ਜਿਹੜੇ ਰਸਤੇ ਦੇ ਵਿੱਚ ਰੋਕ ਰੋਕ ਕੇ ਜਿਹੜੇ ਕਿ ਲੋਕਾਂ ਯਾਤਰੂਆਂ ਨੂੰ ਇਹ ਸੇਵਾ ਕਰਦੇ ਪਏ ਆ, ਉਹਨਾਂ ਨੂੰ ਚਾਹ, ਰਸ, ਬਿਸਕੁਟ ਉਹਦੇ ਲੰਗਰ ਲੱਗੇ ਹੋਏ ਆ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਅੱਜ ਅਸੀਂ ਗੱਲਬਾਤ ਕਰਾਂਗੇ ਭਾਈ ਸਾਹਿਬ ਨਾਲ ਜੋ ਤਲਵੰਡੀ ਰਾਏ ਦਾਦੂ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਜੋ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਪਾਣੀ ਅਤੇ ਹੋਰ ਵੀ ਰਸਦ ਲੈ ਕੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਅੱਜ ਪਹੁੰਚੇ ਜੀ ਹੜ੍ਹ ਪੀੜਤਾਂ ਵਾਸਤੇ ਤਲਵੰਡੀ ਰਾਏ ਦਾਦੂ, ਕੀ ਕਹਿਣਾ ਚਾਹੋਗੇ?
ਵੀਰ ਜੀ ਦੇਖੋ, ਪੰਜਾਬ ਨੇ ਹਮੇਸ਼ਾ ਦੂਜਿਆਂ ਦੀ ਮਦਦ ਕੀਤੀ ਆ।
ਜੀ।
ਤੇ ਆ ਪਹਿਲੀ ਵਾਰੀ ਪੰਜਾਬ ਨੂੰ ਜਿਹੜੀ ਨਾ ਲੋੜ ਪਈ ਆ ਤੇ ਪੰਜਾਬ ਦੇ ਵਿੱਚ ਜਿਹੜੀ ਇਹ ਕਰੋਪੀ ਆ, ਇਹ ਰਾਜਨੀਤੀ ਤਹਿਤ ਆਈ ਆ ਜੀ, ਕੁਦਰਤੀ ਨਹੀਂ ਆ, ਕਿਉਂਕਿ ਬਾਰਡਰ ਏਰੀਆ 88, 96, ਉਸ ਤੋਂ ਬਾਅਦ 2025, ਇਹ ਹਮੇਸ਼ਾ ਹੀ ਇਹ ਹੜ੍ਹਾਂ ਦੀ ਮਾਰ ਨਾਲ ਹੀ ਥੋੜ੍ਹਾ ਪਿਛੜਾ ਪੈਂਦਾ, ਅਦਰਵਾਈਜ਼ ਨਹੀਂ ਤੇ ਮਾਝਾ ਬੜੀ ਚੜ੍ਹਦੀ ਕਲਾ ਵਾਲਾ ਇਲਾਕਾ ਏ। ਤੇ ਧੰਨਵਾਦ ਕਰਦੇ ਹਾਂ ਦੇਸ਼ਾਂ ਵਿਦੇਸ਼ਾਂ ਚੋਂ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇਹਨਾਂ ਇਲਾਕੇ ਦੇ ਵਿੱਚ ਬਾਂਹ ਫੜੀ ਤੇ ਸਰਕਾਰ ਨੂੰ ਦੱਸਤਾ ਕਿ ਸਾਨੂੰ ਪੰਜਾਬੀ ਕਹਿੰਦੇ ਆ ਪੰਜ ਆਬੀ, ਅਸੀਂ ਪੰਜ ਦਰਿਆਵਾਂ ਦੀ ਧਰਤੀ ਦੇ ਵਿਚਕਾਰ ਰਹਿੰਦੇ ਹਾਂ ਤੇ ਇਹ ਦਰਿਆਵਾਂ ਦੇ ਤਾਰੂ ਆ, ਸੋ ਸਾਨੂੰ ਪਾਣੀ ਇਹ ਕਦੇ ਡੁਬੋ ਨਹੀਂ ਸਕਦੇ। ਸਰਕਾਰਾਂ ਦੀ ਰਾਜਨੀਤੀ ਨੂੰ ਸਾਡੇ ਲੋਕ ਚੰਗੀ ਤਰ੍ਹਾਂ ਸਮਝਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਕੋਈ ਵਿਉਂਤਬੰਦੀ ਕਰਨ ਤਾਂ ਜੋ ਇਹੋ ਜਿਹੀ ਕਰੋਪੀ ਤੋਂ ਬਚਿਆ ਜਾ ਸਕਦੇ ਮੇਰਾ ਵੀਰ।
ਪਰ ਭਾਈ ਸਾਹਿਬ, ਜੇ ਦੇਖਿਆ ਜਾਵੇ, ਆਪਾਂ ਦੇਖ ਰਹੇ ਕਿ ਕਈ ਐਵੇਂ ਹੀ ਨਜਾਇਜ਼ ਹੀ ਰਾਸ਼ਨ ਪਾਣੀ ਵਾਸਤੇ, ਜਿਸ ਤਰ੍ਹਾਂ ਤੁਸੀਂ ਸੇਵਾ ਲੈ ਕੇ ਆਏ ਜੇ, ਉਹਨਾਂ ਦੇ ਪਿੰਡ ਬਚੇ ਹੋਏ ਆ, ਪਰ ਫਿਰ ਵੀ ਦੂਸਰੇ ਪਿੰਡ ਜਾ ਕੇ ਜਿਹੜੇ ਡੁੱਬੇ ਉੱਥੇ ਆ ਕੇ ਰਾਸ਼ਨ ਪਾਣੀ ਲੈ ਰਹੇ ਆ।
ਦੇਖੋ ਵੀਰ ਜੀ, ਗੱਲ ਇਹ ਮਾੜੀ ਗੱਲ ਆ, ਮੈਂ ਇਸ ਗੱਲ ਦੀ ਨਿਖੇਧੀ ਕਰਦਾ, ਕਿਉਂਕਿ ਤੁਸੀਂ ਇੱਧਰ ਦੇ ਹੋ, ਗਰਾਊਂਡ ਲੈਵਲ 'ਤੇ ਜਾਂਦੇ ਹੋ, ਤੁਹਾਨੂੰ ਪਤਾ ਕੁਝ ਇਸ ਬਾਬਤ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਬਹੁਤ ਜਾ ਰਹੀਆਂ।
ਜੀ।
ਪਰ ਮੈਂ ਸਮਝਦਾ ਵਾਂ ਕਿ ਅੱਜ ਹਰੇਕ ਬੰਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਲਾਲਚ ਵਸ ਇਹ ਸਭ ਕੁਝ ਕੰਮ ਕਰ ਰਿਹਾ, ਕਿਉਂਕਿ ਜੇ ਭੁੱਖ ਹੋਵੇ ਤਾਂ ਮੇਰੇ ਖਿਆਲ ਨਾਲ ਤਾਂ ਹੀ ਬੰਦਾ ਹੱਥ ਅੱਡ ਜਾਂਦੇ, ਅਦਰਵਾਈਜ਼ ਕੌਣ ਅੱਡਦਾ। ਅਤੇ ਦੂਜੀ ਚੀਜ਼ ਇਹ ਆ ਕਿ ਜਿੱਥੇ ਲੋਕ ਅੱਜ ਚਾਰਾ ਵਗੈਰਾ ਨੂੰ ਪਸ਼ੂਆਂ ਵਾਸਤੇ ਥੋੜ੍ਹਾ ਜਿਹਾ ਖਿੱਚ ਧੂਹ ਕਰ ਰਹੇ ਆ, ਕਈ ਲੋਕ ਵਿਚਾਰੇ ਰਾਸ਼ਨ ਦੀ ਕਰ ਰਹੇ ਆ। ਲੇਕਿਨ ਮੇਰੇ ਖਿਆਲ ਦੇ ਨਾਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਤੋਂ ਬਾਹਰ ਜੇ ਕੋਈ ਆ ਰਿਹਾ ਨਾ, ਤਾਂ ਉਹ ਸਾਡੇ ਦੁੱਖ ਨੂੰ ਦੇਖ ਕੇ ਆ ਰਿਹਾ। ਸੋ ਇੱਦਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਮੈਂ ਕਹਿੰਦਾ ਇੱਥੇ ਥੋੜ੍ਹਾ ਜਿਹਾ ਗੁਰੇਜ਼ ਕਰੋ ਇਸ ਕੰਮ ਤੋਂ।
ਤੇ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰਕਾਰਾਂ ਦੇ ਬ੍ਰਦਰ, ਪੰਜਾਬ ਸਰਕਾਰ ਤੇ ਬਿਲਕੁਲ ਹੀ ਠੂਠਾ ਹੱਥ 'ਚ ਫੜ ਲਿਆ ਉਹਨੇ।
ਜੀ।
ਜਿਨ੍ਹਾਂ NRIਆਂ ਨੇ ਵੱਡੇ ਤਾਦਾਦ ਦੇ ਵਿੱਚ ਚਿੱਟਿਆਂ ਤੋਂ ਨੀਲਿਆਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਲਿਆਂਦਾ, ਅੱਜ ਉਹਨੇ NRIਆਂ ਦੇ ਕੋਲੋਂ ਹੀ ਇਹ ਲੋਕ ਪੈਸਾ ਮੰਗਣ ਡੇ ਨੇ। ਤੁਹਾਡੇ ਇੱਥੋਂ ਦਾ ਮੰਤਰੀ ਆ ਕੁਲਦੀਪ ਸਿੰਘ ਧਾਲੀਵਾਲ, ਪੰਚਾਇਤ ਮੰਤਰੀ ਰਿਹਾ, ਹੁਣ ਪਿੰਡਾਂ 'ਚ ਵੇਖ ਹੀ ਲਿਆ ਵਾ ਵੀ ਪੰਚਾਇਤ ਮੰਤਰੀ ਰਹਿ ਕੇ ਉਹਨੇ ਪਿੰਡ ਦਾ ਵਿਕਾਸ ਕੀ ਕੀਤਾ, ਕੀ ਕਰਤਾ ਇੱਥੋਂ ਦਾ?
ਜੀ।
ਕੁਝ ਨਹੀਂ ਕੀਤਾ। ਹੁਣ ਬਸ ਉਹ ਮਤਲਬ ਗੋਂਗਲਾਂ ਤੋਂ ਮਿੱਟੀ ਝਾੜ ਰਹੇ ਆ ਜਾਣ ਬੁੱਝ ਕੇ, ਪਜਾਮਾ ਕੁੜਤਾ ਪਾ ਕੇ ਅਤੇ ਲਪੇਟ ਕੇ ਕਿ ਮੈਂ ਬੜੀਆਂ ਸੇਵਾ ਕਰਨ ਡਿਆ। ਪਰ ਲੋਕਾਂ ਨੂੰ ਅਸਲੀ ਔਕਾਤ ਦਾ ਪਤਾ ਲੱਗ ਗਿਆ ਵੀ ਕਿਹੜਾ ਪੰਜਾਬ ਦੇ ਨਾਲ ਆ, ਕਿਹੜਾ ਪਿੰਡਾਂ ਦੇ ਨਾਲ ਆ ਅਤੇ ਕਿਹੜਾ ਨਹੀਂ ਆ।
ਭਾਈ ਸਾਹਿਬ, ਜਿੱਥੇ ਹੁਣ ਦੇਖਿਆ ਜਾਏ ਹੜ੍ਹ ਪੀੜਤ ਤਾਂ ਹੈਗੇ ਹੀ ਹੈਗੇ, ਉਸ ਤੋਂ ਪਹਿਲੇ ਜਦੋਂ ਹੜ੍ਹ ਨਹੀਂ ਆਏ ਸੀ, ਇਹਨਾਂ ਵੱਲੋਂ ਕਿਆ ਦਾਅਵੇ ਕੀਤੇ ਗਏ ਸੀ ਕਿ ਅਸੀਂ ਸੜਕਾਂ ਵਾਸਤੇ ਕਰੋੜਾਂ ਰੁਪਏ ਲਗਾ ਚੁੱਕੇ ਪੰਜਾਬ 'ਤੇ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ?
ਵੀਰ ਜੀ, ਗੱਲ ਇਸ ਤਰ੍ਹਾਂ ਵਾ ਵੀ ਕਰੋੜਾਂ ਰੁਪਈਆ ਮੈਨੂੰ ਤਾਂ ਪਤਾ ਲੱਗਣਾ ਤੇ ਕਿੱਥੇ ਦਾ ਲੱਗਾ ਇਹਨਾਂ ਦਾ, ਕਿਉਂਕਿ ਜੇ ਕਰੋੜਾਂ ਰੁਪਈਆ ਲੱਗਾ ਹੁੰਦਾ ਨਾ ਤਾਂ ਮੇਰੇ ਖਿਆਲ ਦੇ ਨਾਲ ਅੱਜ ਇਹ ਮਾੜੇ ਹਾਲਾਤ ਹੁੰਦੇ ਨਾ।
ਜੀ।
ਦੇਖੋ, ਬੰਨ ਉਦੋਂ ਦੇ ਬਣੇ ਆ ਜਿਹੜੇ ਅੰਗਰੇਜ਼ ਬਣਾ ਗਏ ਆ, ਪੁਲ ਅੱਜ ਵੀ ਬਣੇ ਆ ਜਿਹੜੇ ਅੰਗਰੇਜ਼ ਬਣਾ ਗਏ ਆ, ਰੇਲ ਅੱਜ ਵੀ ਉਹ ਵਿਛੀਆਂ ਵਾ ਜਿਹੜੀਆਂ ਮਤਲਬ ਅੰਗਰੇਜ਼ ਬਣਾ ਗਏ ਆ।
ਜੀ।
ਜੇ ਉਹਨਾਂ ਦੇ ਮਤਲਬ ਬਣਾਏ ਹੋਏ ਪੁਲ ਅੱਜ ਤੱਕ ਸਥਾਪਿਤ ਆ, ਚੱਲ ਰਹੇ ਆ, ਅਤੇ ਇਹ ਕਰੋੜਾਂ ਰੁਪਈਏ ਕਿੰਨਾ ਪੁਲਾਂ 'ਤੇ ਲਾਉਂਦੇ ਆ?
ਜੀ। ਜੀ।
ਪੁਲ ਮਗਰੋਂ ਬਣਦਾ, ਸੜਕ ਮਗਰੋਂ ਬਣਦੀ ਆ, ਖੱਡੇ ਪਹਿਲਾਂ ਪੈ ਜਾਂਦੇ ਆ।
ਪਰ ਭਾਈ ਸਾਹਿਬ, ਪੁਲ ਤੇ ਉਹ ਵੀ ਟੁੱਟ ਗਏ ਜਿਹੜੇ ਅੰਗਰੇਜ਼ਾਂ ਨੇ ਵੀ ਬਣਾਏ ਹੋਏ ਆ।
ਪਰ ਉਹਨਾਂ ਦੀ ਮਿਆਦ ਖਤਮ ਹੋ ਗਈ ਨਾ ਭਾਜੀ।
ਜੀ।
ਦੇਖੋ ਨਾ ਤੁਸੀਂ ਵੰਡ ਵੇਖੋ ਕਦੋਂ ਦੀ ਆ, ਪਰ ਇਹਨਾਂ ਦੀ ਮਿਆਦ ਤਾਂ ਮੇਰੇ ਖਿਆਲ 6 ਮਹੀਨੇ ਨਹੀਂ ਕੱਢਦੀ।
ਜੀ।
ਤੁਸੀਂ ਇਹ ਦੇਖੋ। ਸੋ ਨੀਅਤ ਸਾਫ਼ ਕਰਨ, ਨੀਅਤ 'ਚ ਖੋਟੀ ਆ। ਜੇ ਰੁਪਈਆ 100 ਆਉਂਦਾ ਨਾ ਤਾਂ ਇਹ ਥੱਲੇ ਜਨਤਾ ਨੂੰ ਸਿਰਫ 10 ਹੀ ਲਾਉਂਦੇ ਆ, 90 ਉਹਨਾਂ ਦੀ ਜੇਬਾਂ 'ਚ ਆਣ ਡੇ ਨੇ। ਅਫਸਰਸ਼ਾਹੀ ਆ, ਚਾਹੇ ਮਤਲਬ ਰਾਜਨੀਤੀ ਬੰਦੇ ਆ, ਇਹ ਆਪਣੀਆਂ ਜੇਬਾਂ ਜ਼ਿਆਦੀਆਂ ਗਰਮ ਕਰਦੇ ਆ, ਜਨਤਾ ਨੂੰ ਘੱਟ ਦਿੰਦੇ ਆ।
ਭਾਈ ਸਾਹਿਬ, ਅਸੀਂ ਅੱਜ ਕਈ ਪਿੰਡਾਂ ਦੇ ਵਿੱਚ ਸਰਵੇ ਵੀ ਕੀਤਾ ਵਾ ਤੇ ਉਹਨਾਂ ਪਿੰਡਾਂ ਦੇ ਵਿੱਚ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਸਾਡੇ ਕੋਲੋਂ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਇਆ ਲਿਆ, ਪਰ ਬਾਲੇ ਲਈ ਸੱਤਾ ਸੀ, ਉਹ ਸੱਤਾ ਦੇ ਪੈਸੇ ਤੱਕ ਨਹੀਂ ਆਏ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਹੁਣ ਮੈਂ ਤਾਂ ਸੈਂਟਰ ਗੌਰਮੈਂਟ ਨੂੰ ਵੀ ਕਹਿੰਦਾ ਵੀ ਚੰਗੀ ਤਰ੍ਹਾਂ ਹੁਣ ਇਸ ਚੀਜ਼ ਦੀ ਜਾਂਚ ਪੜਤਾਲ ਕਰਕੇ ਹੀ ਉਹਨਾਂ ਲੋਕਾਂ ਨੂੰ, ਚਾਹੇ ਉਹ ਕਿਸਾਨ ਆ ਚਾਹੇ ਉਹ ਗਰੀਬ ਆ, ਨੁਕਸਾਨ ਦੋਵਾਂ ਦਾ ਬਰਾਬਰ ਹੋਇਆ ਔਰ ਮੁਆਵਜ਼ਾ ਬਿਲਕੁਲ ਇਹਨਾਂ ਨੂੰ ਬਰਾਬਰ ਹੀ ਮਿਲਣਾ ਚਾਹੀਦਾ ਮੇਰੇ ਭਰਾ।
ਜੀ। ਹੁਣ ਦਾ ਕੀ ਤੁਸੀਂ ਕਿਆ ਸੁਨੇਹਾ ਦੇਣਾ ਚਾਹੁੰਦੇ ਜੀ?
ਦੇਖੋ ਵੀਰ, ਅਸੀਂ ਇਹ ਇਲਾਕੇ 'ਚ ਵੋਟਾਂ ਲੈਣੀਆਂ ਨਹੀਂ ਆ, ਨਾ ਹੀ ਲੀਡਰੀ ਕਰਨੀ ਆ।
ਜੀ ਬਿਲਕੁਲ।
ਅਸੀਂ ਆਏ ਹਾਂ ਸਮਾਜ ਸੇਵਾ ਕਰਨ।
ਤੇ ਇਹ ਭੈਣ ਭਰਾਵਾਂ ਜਿਹੜੀ ਇਹਨਾਂ ਦੀ ਕੀਤੀ ਸੇਵਾ ਸਤਿਗੁਰੂ ਸਫਲ ਪਾਵੇ। ਆ ਸਾਡੇ ਨਾਲ ਪਿੰਡ ਮੀਆਂ ਮਿੰਟ ਤੋਂ ਆਏ ਨੇ, ਆ ਕੁਝ ਇੱਥੋਂ ਆਏ ਨੇ, ਆਪਣਾ ਮਰਾ ਕਿਹੜਾ ਪ੍ਰਤਾਪਪੁਰ ਬਾਬਾ ਜੀਵਨ ਸਿੰਘ ਕਲੋਨੀ ਤੋਂ ਆਏ ਨੇ।
ਪ੍ਰਤਾਪਪੁਰ ਬਾਬਾ ਜੀਵਨ ਸਿੰਘ।
ਸੋ ਇਹ ਭੈਣ ਭਰਾਵਾਂ ਨੂੰ ਇੱਕ ਦਰਦ ਆ, ਆਪਣੇ ਭੈਣ ਭਰਾਵਾਂ ਦਾ ਦਰਦ ਆ, ਚਾਹੇ ਉਹ ਕਿਸਾਨ ਹੈ ਚਾਹੇ ਉਹ ਮਜ਼ਦੂਰ ਆ, ਉਹ ਦਰਦ ਦੇ ਤਹਿਤ ਹੀ ਆਪਣੇ ਤਿਲ ਫੁੱਲ ਦੇ ਵਿੱਚੋਂ ਗੁਰੂ ਦੇ ਦਸਵੰਧ ਦੇ ਵਿੱਚੋਂ ਮਾਇਆ ਕੱਢ ਕੇ ਤੇ ਇਹਨਾਂ ਭੈਣ ਭਰਾਵਾਂ ਦਾ ਜਿਹੜਾ ਲੋਹ ਲੰਗਰ ਲਾ ਕੇ ਆਏ ਨੇ। ਸੋ ਬੇਨਤੀ ਕਰਦਾ ਵਾਂ ਕਿ ਰਲ ਮਿਲ ਕੇ ਇਸ ਸਮੇਂ ਦੇ ਉੱਪਰ ਜਿਹੜਾ ਵਾ ਹੰਭਲਾ ਮਾਰੀਏ ਤੇ ਐਦਾਂ ਦਾ ਕੰਮ ਕਰੀਏ ਕਿ ਦੁਬਾਰਾ ਕਿਤੇ ਸਮਾਂ ਇਹੋ ਜਿਹਾ ਨਾ ਆਵੇ ਮੇਰੇ ਭਰਾ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,